ਨਕਲ ਮਾਰਨ ਦਾ ਨਤੀਜਾ। ਇੱਕ ਸ਼ਹਿਰ ਵਿੱਚ ਕਿਰਨ ਅਤੇ ਰੀਨਾ ਨਾਂ ਦੀਆਂ ਦੋ ਭੈਣਾਂ ਰਹਿੰਦੀਆਂ ਸਨ। ਕਿਰਨ ਨੂੰ ਪੜ੍ਹਾਈ ਦਾ ਬਹੁਤ ਸ਼ੌਕ ਸੀ। ਉਹ ਹਰ ਸਾਲ ਕਲਾਸ ਵਿੱਚੋਂ ਪਹਿਲੇ ਸਥਾਨ 'ਤੇ ਆਉਂਦੀ। ਪਰ ਉਸਦੀ ਭੈਣ ਰੀਨਾ ਦੇ ਹਰ ਸਾਲ ਘੱਟ ਨੰਬਰ ਆਉਂਦੇ। ਇਸ ਕਰਕੇ ਉਹ ਕਿਰਨ ਤੋਂ ਬਹੁਤ ਚਿੜਦੀ ਸੀ। ਇੱਕ ਦਿਨ ਅਧਿਆਪਕ ਨੇ ਜਮਾਤ ਵਿੱਚ ਪੱਕੇ ਪੇਪਰਾਂ ਦੀ ਡੇਟਸ਼ੀਟ ਲਿਖਾਉਂਦਿਆਂ ਕਿਹਾ ਕਿ ਇਸ ਵਾਰ ਦੇ ਪੇਪਰਾਂ ਵਿੱਚੋਂ ਸੌ ਫ਼ੀਸਦੀ ਵਿੱਚੋਂ ਪੰਜਾਹ ਫ਼ੀਸਦੀ ਤੋਂ ਘੱਟ ਨੰਬਰ ਵਾਲੇ ਬੱਚਿਆਂ ਨੂੰ ਫੇਲ੍ਹ ਕਰ ਦਿੱਤਾ ਜਾਵੇਗਾ। ਇਹ ਸੁਣ ਕੇ ਰੀਨਾ ਥੋੜ੍ਹੀ ਡਰ ਗਈ ਤੇ ਮਨ ਹੀ ਮਨ ਕਹਿਣ ਲੱਗੀ ਕਿ ਇਸ ਵਾਰ ਦੇ ਪੇਪਰਾਂ ਵਿੱਚ ਮੈਂ ਕਿਵੇਂ ਪਾਸ ਹੋਵਾਂਗੀ। ਇੰਨੇ ਵਿੱਚ ਸਕੂਲ ਦੀ ਘੰਟੀ ਵੱਜ ਗਈ ਤੇ ਸਾਰੇ ਬੱਚੇ ਆਪਣੇ-ਆਪਣੇ ਘਰਾਂ ਨੂੰ ਆ ਗਏ। ਰਾਤ ਨੂੰ ਬੈੱਡ 'ਤੇ ਪਈ ਰੀਨਾ ਨੂੰ ਕਿਰਨ ਨੇ ਕਿਹਾ ਕਿ ਆਪਣਾ ਪਹਿਲਾ ਪੇਪਰ ਪੰਜਾਬੀ ਦਾ ਹੈ। ਪੰਜਾਬੀ ਬਹੁਤ ਜ਼ਰੂਰੀ ਵਿਸ਼ਾ ਹੈ। ਆਪਾਂ ਕੱਲ੍ਹ ਸਕੂਲ ਤੋਂ ਆ ਕੇ ਸਾਰਾ ਦਿਨ ਪੰਜਾਬੀ ਦੇ ਪੇਪਰ ਦੀ ਤਿਆਰੀ ਕਰਾਂਗੇ। ਅਗਲੇ ਦਿਨ ਐਵੇਂ ਹੀ ਹੋਇਆ। ਪਰ ਰੀਨਾ ਨੇ ਬਿਲਕੁਲ ਮਨ ਲਗਾ ਕੇ ਪੜ੍ਹਾਈ ਨਹੀਂ ਕੀਤੀ। ਅਗਲੇ ਦਿਨ ਪੇਪਰ ਵਿੱਚ ਸਾਰੇ ਬੱਚੇ ਚੰਗੀ ਤਰ੍ਹਾਂ ਪੜ੍ਹ ਕੇ ਆਏ ਸਨ, ਇਕੱਲੀ ਰੀਨਾ ਨੂੰ ਛੱਡ ਕੇ। ਪੇਪਰ ਸ਼ੁਰੂ ਹੋ ਗਿਆ ਤੇ ਸਾਰੇ ਬੱਚੇ ਆਪਣੇ-ਆਪਣੇ ਪੇਪਰ ਕਰਨ ਲੱਗ ਪਏ, ਪਰ ਰੀਨਾ ਨੇ ਨਕਲ ਮਾਰ ਕੇ ਪੇਪਰ ਕੀਤਾ। ਅਗਲੇ ਕੁਝ ਪੇਪਰ ਵੀ ਰੀਨਾ ਨੇ ਇਸ ਤਰ੍ਹਾਂ ਹੀ ਪਾਸ ਕੀਤੇ। ਇੱਕ ਦਿਨ ਉਸ ਨੂੰ ਮੁੱਖ ਅਧਿਆਪਕ ਨੇ ਆਪਣੇ ਦਫ਼ਤਰ ਵਿੱਚ ਬੁਲਾਇਆ। ਉਹਨਾਂ ਨੇ ਕਿਹਾ ਕਿ ਮੈਨੂੰ ਤੇਰੇ ਤੋਂ ਉਮੀਦ ਨਹੀਂ ਸੀ ਕਿ ਤੂੰ ਨਕਲ ਕਰੇਂਗੀ। ਹੁਣ ਤੈਨੂੰ ਮੈਂ ਸਕੂਲ ਵਿੱਚੋਂ ਕੱਢ ਦੇਵਾਂਗਾ। ਰੀਨਾ ਨੂੰ ਆਪਣੀ ਗ਼ਲਤੀ ਦਾ ਅਹਿਸਾਸ ਹੋ ਗਿਆ ਤੇ ਉਸ ਨੇ ਸਾਰਿਆਂ ਤੋਂ ਮਾਫ਼ੀ ਮੰਗੀ ਤਾਂ ਉਸ ਨੂੰ ਕਿਹਾ ਕਿ ਜੇ ਤੂੰ ਸਾਰੇ ਪੇਪਰ ਦੁਬਾਰਾ ਦਿੱਤੇ ਤੇ ਪਾਸ ਹੋ ਗਈ ਤਾਂ ਅਸੀਂ ਤੈਨੂੰ ਮਾਫ਼ ਕਰ ਦੇਵਾਂਗੇ। ਫਿਰ ਰੀਨਾ ਨੇ ਸਾਰੇ ਪੇਪਰ ਪਾਸ ਕਰ ਦਿੱਤੇ ਤੇ ਉਸ ਨੂੰ ਮਾਫ਼ ਕੀਤਾ ਗਿਆ। ਸਿੱਖਿਆ: ਮਿਹਨਤ ਸਫਲਤਾ ਦੀ ਪੂੰਜੀ ਹੈ।